ਸਾਡੇ ਨਿੱਕੇ ਨਿੱਕੇ ਮੇਰਾ ਹੀਰੇ ਵਰਗਾ ਵੀਰ ਲੈ ਗਏ, ਮੇਰਾ ਸਰਦਾਰ ਪਿਓ ਲੈ ਗਏ। ਸਾਡੀ ਸੁਣਵਾਈ ਹੋਵੇ, ਕਾਰਵਾਈ ਕਾਨੂੰਨੀ ਹੋਵੇ ਉਹਨਾਂ ਤੇ ਤੇ ਮੇਰੇ ਪਿਓ ਭਰਾ ਨੂੰ ਖਾ ਗਏ।
ਕੋਈ ਰਸਨ ਨਹੀਂ, ਪਾਣੀ ਅੱਠੀ ਦਿਨੀ ਵਾਰੀ ਲਾਉਂਦੇ ਸੀ, ਕੋਈ ਰਸਨ ਨਹੀਂ। ਘਰੋਂ ਤੇ ਪਾਣੀ ਲਾਉਣ ਗਏ, ਉਹਨਾਂ ਨੂੰ ਰਸਨ ਦਾ ਪਤਾ ਹੋਵੇ, ਕੋਈ ਉਹਨਾਂ ਦੇ ਦਿਲ 'ਚ ਮਾਂ ਪਾਪ ਹੋਵੇ, ਸਾਨੂੰ ਕੋਈ ਪਤਾ ਨਹੀਂ।
ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਜਿਨ੍ਹਾਂ ਨੇ ਐਵੇਂ ਦਿਨ ਦਿਹਾੜੇ ਮਾਰਤਾ। ਅਸੀਂ ਤਾਂ ਕਾਹੇ ਜੋਗੇ ਨਹੀਂ ਰਹਿ ਗਏ।
ਮਿਹਨਤ ਕਰਦੇ, ਮਿਹਨਤ ਸੰਦ ਬਣਾਏ, ਮਿਹਨਤ ਖੇਤੇ ਰੋਜ਼ ਰਾਤ ਦਿਨੇ ਉਹਨਾਂ ਕੋ ਨਹੀਂ ਜਰੇ ਗਏ।
ਮੈਨੂੰ ਮੁੱਕਿਆਂ ਦਾ ਫੋਨ ਗਿਆ ਚਲਿਆ ਵੇ, ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਹਾਏ ਵੇ ਪਿਓ ਭਰਾ ਮੁਕਾ ਤੇ ਉਹਨਾਂ ਨੇ।
ਹਾਏ ਕਰਤਾ ਮਿੰਟੋ ਮਿੰਟੀ, ਮਿੰਟੋ ਮਿੰਟੀ। ਮੈਂ ਤੇ ਏਡੇ ਪਾਣੀ ਖਾਲ ਭਰਿਆ ਵਗਦਾ, ਉਧਰੋਂ ਅੜੀ ਅੜੀ ਜਵਾਰ ਕਮਾ ਦਿਆ। ਜਦੋਂ ਮੈਂ ਉਧਰ ਨੂੰ ਹੋਈ ਆ, ਹਾਏ ਉਹ ਤੇ ਐ ਲਟਾਰ ਤੇ ਐ ਲਟਾਰ ਤੇ ਉੱਥੇ।
ਇਸੇ ਗੱਲ ਦੀ ਉਹ ਰੰਜਿਸ਼ ਰੱਖਦੇ ਸਨ ਔਰ ਰੰਜਿਸ਼ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਇਹ ਕਾਰਾ ਜਿਹੜਾ ਹੈਗਾ ਇਹ ਕੀਤਾ ਗਿਆ। ਸਤਿ ਸ੍ਰੀ ਅਕਾਲ। ਤਸਵੀਰਾਂ ਇਸ ਸਮੇਂ ਦੀਆਂ ਤੁਹਾਨੂੰ ਜਲਾਲਾਬਾਦ ਹਲਕੇ ਦੇ ਪਿੰਡ ਪਾਕਾ ਤੋਂ ਦਿਖਾ ਰਹੇ ਹਾਂ, ਜਿੱਥੇ ਕੱਲ ਇੱਕ ਪਿਓ ਪੁੱਤ ਦਾ ਖੇਤਾਂ ਦੇ ਵਿੱਚ ਪਾਣੀ ਦੀ ਵਾਰੀ ਲਾ ਰਹੇ ਦੇ ਸਮੇਂ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਗੋਲੀਆਂ ਮਾਰ ਕੇ ਪਿਓ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਇਹ ਤਸਵੀਰਾਂ ਨੇ ਅਵਤਾਰ ਸਿੰਘ ਦੇ ਪਰਿਵਾਰ ਦੀਆਂ। ਅਵਤਾਰ ਸਿੰਘ ਦੇ ਘਰ ਇਸ ਟਾਈਮ ਮੌਜੂਦ ਹੈਗੇ ਆ। ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਆਖਿਰਕਾਰ ਪੂਰਾ ਮਾਮਲਾ ਕੀ ਸੀ, ਕਿਸ ਗੱਲ ਨੂੰ ਲੈ ਕੇ ਦੋਨਾਂ ਧਿਰਾਂ ਦੇ ਵਿੱਚ ਜਿਹੜਾ ਹੈਗਾ ਰੰਜਿਸ਼ ਚੱਲ ਰਹੀ ਸੀ। ਜੀ ਬੀਬੀ, ਕੀ ਮਾਮਲਾ ਸੀ, ਰੰਜਿਸ਼ ਕਿਹੜੀ ਗੱਲ ਦੀ ਸੀ?
ਕੋਈ ਨਹੀਂ, ਕੋਈ ਰਸਨ ਨਹੀਂ, ਪਾਣੀ ਅੱਠੀ ਦਿਨੀ ਵਾਰੀ ਲਾਉਂਦੇ ਸੀ, ਕੋਈ ਰਸਨ ਨਹੀਂ। ਘਰੋਂ ਤੇ ਪਾਣੀ ਲਾਉਣ ਗਏ, ਉਹਨਾਂ ਨੂੰ ਰਸਨ ਦਾ ਪਤਾ ਹੋਵੇ, ਕੋਈ ਉਹਨਾਂ ਦੇ ਦਿਲ 'ਚ ਮਾਂ ਪਾਪ ਹੋਵੇ, ਸਾਨੂੰ ਕੋਈ ਪਤਾ ਨਹੀਂ। ਅੱਠੀ ਦਿਨੀ ਵਾਰੀ ਵੀਰਵਾਰ ਲਾਉਂਦੇ ਆਏ, ਝੋਨਾ ਲਾਇਆ, ਨਰਮਾ ਬੀਜਿਆ ਏ, ਉਥੇ ਮਿਹਨਤ ਮਿਹਨਤ ਕਰਦੇ, ਮਿਹਨਤ ਸੰਦ ਬਣਾਏ, ਮਿਹਨਤ ਖੇਤ ਰੋਜ਼ ਰਾਤ ਦਿਨੇ ਉਹਨਾਂ ਕੋ ਨਹੀਂ ਜਰੇ ਗਏ।
ਅਸੀਂ ਮਿਹਨਤ ਨਾਲ ਕਿਤੇ ਪਾਲਦੇ, ਮਿਹਨਤ ਮਜ਼ਦੂਰੀ ਕਰਨ ਵਾਲੇ। ਹਾਏ, ਸਾਡੇ ਖੇਤਾਂ 'ਚ ਰੋਲ ਜਾਂਦੇ ਕਰ ਕਰਕੇ। ਹਾਏ, ਬੱਚਿਆਂ ਨੂੰ ਪਾਲਦੇ ਅਸੀਂ।
ਉਹ ਪੈਲੀ ਪਹਿਲਾਂ ਠੇਕੇ ਉਹਨਾਂ ਕੋਲ ਸੀ, ਬਾਅਦ 'ਚ ਠੇਕੇ ਸਾਡੇ ਕੋਲ ਆ। ਠੇਕੇ ਪਤਾ ਨਹੀਂ ਸਾਨੂੰ ਹੁਣ ਕੀ ਪਤਾ, ਗੁੜੀਆਂ ਸੁਣਾ, ਸਾਨੂੰ ਦੋ ਸਾਲ ਹੋਏ ਆ।
ਇਹ ਕਿੰਨਾ ਚਿਰ ਪਹਿਲਾਂ ਉਹਨਾਂ ਕੋਲੇ ਪੈਲੀ ਸੀਗੀ? ਤੁਸੀਂ ਠੇਕੇ ਤੇ ਲਈ?
ਹਾਂ, ਠੇਕੇ ਪੈਲੀ ਸਾਡੇ ਕੋਲ, ਹਾਂ, ਠੇਕੇ ਵਾਹੁੰਦੇ ਆ। ਹਾਂ,
ਕੱਲ ਕੀ ਹੋਇਆ? ਤੁਸੀਂ ਉੱਥੇ ਮੌਕੇ ਤੇ ਵੀ ਪਹੁੰਚੇ, ਤੁਸੀਂ ਆਵਾਜ਼ ਵੀ ਪਤਾ ਲੱਗਾ ਤੁਸੀਂ ਸੁਣੀ ਹੈ ਜਦੋਂ ਫਾਇਰਿੰਗ ਹੋਈ ਹੈ।
ਮਾਂ ਜਦੋਂ ਆਵਾਜ਼ ਆਈ ਮੇਰੇ ਜਾਂਦਿਆਂ ਨੂੰ, ਹਾਏ ਹਾਏ ਉਹਨਾਂ ਨੇ ਹਾਏ ਕਰਤਾ ਮਿੰਟੋ ਮਿੰਟੀ ਮਿੰਟੋ ਮਿੰਟੀ। ਮੈਂ ਤੇ ਏਡੇ ਪਾਣੀ ਖਾਲ ਭਰਿਆ ਵਗਦਾ, ਉਧਰੋਂ ਅੜੀ ਅੜੀ ਜਵਾਰ ਕਮਾ ਦਿਆ। ਜਦੋਂ ਮੈਂ ਉਧਰ ਨੂੰ ਹੋਈ ਆ, ਹਾਏ ਉਹ ਤੇ ਐ ਲਟਾਰ ਤੇ ਐ ਲਟਾਰ ਤੇ ਉੱਥੇ, ਹਾਏ ਹਾਏ ਪਤਾ
ਵੀ ਕਿੰਨੀ ਉਮਰ ਕਿੰਨੀ ਸੀ ਦੋਨਾਂ ਦੀ ਜਿਨ੍ਹਾਂ ਦੀ ਮੌਤ ਹੋਈ, ਅਵਤਾਰ ਸਿੰਘ ਅਤੇ ਉਹਨਾਂ ਦੇ ਬੇਟੇ ਦੀ?
ਮੇਰੇ ਹਰਮੀਤ ਸਿੰਘ ਦੀ ਤੀਹ ਸਾਲ, ਆਪ ਡੈਡੀ ਦੀ ਚਾਲੀ ਪੰਤਾਲੀ ਸਾਲ ਹੋਊਗੀ। ਹਾਏ, ਮੈਂ
ਕਾਰਨ ਕਾਰਨ ਕੀ ਸਮਝਦੇ ਹੋ ਤੁਸੀਂ, ਰੰਜਿਸ਼ ਕਿਹੜੀ ਗੱਲ ਨੂੰ ਸੀ? ਪਾਣੀ ਲਾ ਪਾਣੀ ਦੀ ਵਾਰੀ ਨੂੰ ਲੈ ਕੇ ਸੀ ਜਾਂ ਫਿਰ ਜ਼ਮੀਨ ਦਾ ਮਸਲਾ ਸੀ ਜਿਹੜੀ ਠੇਕੇ ਤੇ ਲਈ ਗਈ?
ਸਾਨੂੰ ਕੋਈ ਪਤਾ ਨਹੀਂ, ਆਈ ਵਾਰੀ ਵਾਰੀ ਲਾਉਂਦੇ, ਉਹਨਾਂ ਨੂੰ ਪਤਾ, ਸਾਡੀ ਕੋਈ ਨਹੀਂ ਵਾਰੀ
ਅਸੀਂ ਆਈ ਵਾਰੀ ਵਾਰੀ ਲਾਉਣ ਜਾਂਦੇ ਸੀ। ਵਾਰੀ ਲਾਉਣ ਗਏ ਉਹ ਤਾਂ ਮੂੰਹਾਂ ਵੱਢਣ ਲੱਗਿਆ ਏ, ਮੂੰਹਾਂ ਵੱਢਣ ਗਿਆ ਏ। ਉਹਨਾਂ ਨੇ ਉੱਥੇ ਪਤਾ ਨਹੀਂ ਕੀ ਕਿਹਾ ਕੀ ਨਹੀਂ ਕਿਹਾ।
ਨਹੀਂ।
ਹਾਏ, ਪਹਿਲਾਂ ਉਹਨੂੰ ਗੋਲੀ ਮਾਰੀ, ਪਿੱਛੇ ਪਿਓ ਨੂੰ ਮਾਰੀ, ਵੱਢ ਕੇ ਰੱਖਤਾ, ਸਾਡਿਆਂ ਨੂੰ ਵੱਢਤਾ। ਹਾਏ, ਚੀਰੋ ਚੀਰ ਕਰਤਾ, ਮੂੰਦੜੇ ਮੂੰਹ ਬਾਤਾ।
ਆ ਰੋਡ ਤੇ
ਮੇਰੇ ਆ ਨਿੱਕੇ ਨਿੱਕੇ ਰੁਲ ਗਏ, ਆ ਮੇਰੇ ਰੁਲ ਗਏ ਨਿੱਕੇ ਨਿੱਕੇ, ਆ ਰੁਲ ਗਏ।
ਰਣਜੀਤ ਸਿੰਘ ਰੋਲ ਗਏ ਸਾਡੇ, ਅਸੀਂ ਕਸ਼ੇ ਜੋਗੀਆਂ ਨਹੀਂ।
ਹਾਏ।
ਹਾਂਜੀ,
ਸਾਡੀ ਸੁਣਵਾਈ ਹੋਵੇ। ਸਾਡੇ ਨਿੱਕੇ ਨਿੱਕੇ, ਮੇਰਾ ਹੀਰੇ ਵਰਗਾ ਵੀਰ ਲੈ ਗਏ, ਮੇਰਾ ਸਰਦਾਰ ਪਿਓ ਲੈ ਗਏ। ਸਾਡੀ ਸੁਣਵਾਈ ਹੋਵੇ, ਕਾਰਵਾਈ ਕਾਨੂੰਨੀ ਹੋਵੇ ਉਹਨਾਂ ਤੇ, ਉਤਰਿਆਂ ਤੇ। ਮੇਰੇ ਪਿਓ ਭਰਾ ਨੂੰ ਖਾ ਗਏ, ਇਸ ਘਰ ਦਾ ਚਿਰਾਗ ਖਾ ਗਏ, ਉਹਨਾਂ ਤੇ ਕਾਰਵਾਈ ਹੋਵੇ।
ਰੋਲੇ ਵਾਂਗੂ, ਰੋਲੇ ਵਾਂਗੂ ਸਾਨੂੰ।
ਦੋ ਮਿੰਟਾਂ 'ਚ ਮੈਨੂੰ ਮੁੱਕਿਆਂ ਦਾ ਫੋਨ ਗਿਆ ਚਲਿਆ, ਵੇ ਮੇਰੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ।
ਹਾਏ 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 ਹਾਏ, ਵਾਰੀ ਕਰਕੇ ਖਾਂਦੇ ਸੀ।
ਹਾਏ ਵੇ ਪਿਓ ਭਰਾ ਮੁਕਾ ਤੇ ਉਹਨਾਂ ਨੇ। ਹਾਏ, ਮੇਰਾ ਪਿਓ ਭਰਾ ਕਿਸੇ ਦੀ ਮਾੜੀ ਨਹੀਂ ਸੀ ਕਰਦੇ।
ਹਾਏ ਉਹਨਾਂ ਨੂੰ, ਹਾਏ ਸਾਡਾ ਰਿਹਾ ਕੱਖ ਨਹੀਂ, ਉਹਨਾਂ ਦਾ ਰਹਿਣਾ ਨਹੀਂ ਚਾਹੀਦਾ।
ਉਹਨਾਂ ਦਾ ਕੱਖ ਨਾ ਰਵੇ, ਉਹਨਾਂ ਦੀਆਂ ਕੋਠੀਆਂ 'ਚ ਕਬੂਤਰ ਬੋਲਣ, ਜਿੰਨੇ ਮੇਰਾ ਪਿਓ ਭਰਾ ਖਾ ਲਿਆ।
ਹਾਏ ਨਹੀਂ, ਹਾਏ ਹਾਏ ਹਾਏ, ਉਹ ਭਰਾ ਖਾ ਲਏ, ਖਾ ਲਿਆ।
ਹਾਏ ਮੇਰਾ।
ਹਾਏ ਪੁੱਤ ਸਾਡੇ।
ਮੇਰੇ ਆ ਮੇਰੀ ਮਾਂ ਆ ਨਾ ਛੋਟੇ ਬੱਚੇ, ਇੱਕ ਮੰਜਾ ਮੇਰਾ ਵੀਰ ਮੰਜੇ ਤੇ ਪਿਆ ਏ, ਅਪਾਹਿਜ ਆ, ਉਹ ਮਗਰ ਜਾਣ ਜੋਗਾ ਨਹੀਂ ਹੈਗਾ, ਅੰਦਰ ਬੈਠਾ ਜੇ।
ਨੌ ਸੱਸ ਮੰਜੇ ਤੇ ਬੈਠਾ ਆ ਨਿੱਕੇ ਆ।
ਉਹਦੇ ਉਹਦੀ ਸੁਣਵਾਈ ਹੋਣੀ ਚਾਹੀਦੀ ਏ।
ਆਏ ਉਹਦੇ ਲੈ ਵੇਖ ਲੈਂਦੇ ਉਹਦੀ।
ਪਿਓ ਪੁੱਤ ਦਾ ਕਤਲ ਕਰ ਦਿੱਤਾ ਗਿਆ। ਤਸਵੀਰਾਂ ਘਰ ਦੀਆਂ ਵੀ ਤੁਹਾਨੂੰ ਅ, ਦਿਖਾਵਾਂਗੇ। ਇਹ ਘਰ ਹੈ, ਹਾਂਜੀ, ਤਾਂ ਇਹ ਘਰ ਦੀਆਂ ਤਸਵੀਰਾਂ ਹੈਗੀਆਂ ਤੁਹਾਨੂੰ ਦਿਖਾਣੇ ਆ, ਜਿੱਥੇ ਅਵਤਾਰ ਸਿੰਘ ਅਤੇ ਉਸ ਦੇ ਅ, ਬੇਟੇ ਦਾ ਇਹ ਘਰ ਹੈਗਾ। ਦੱਸ ਦਈਏ ਕਿ ਘਰ ਦੇ ਵਿੱਚ ਇਹ ਦੋ ਅ, ਮੈਂਬਰ ਹੀ ਜਿਹੜੇ ਹੈਗੇ ਆ, ਇਹ ਘਰ ਦਾ ਸਹਾਰਾ ਸਨ ਔਰ ਜਿਹੜੇ ਅ, ਪਰਿਵਾਰ ਦੇ ਵਿੱਚ ਇੱਕ ਹੋਰ ਬੇਟਾ ਹੈਗਾ, ਦੱਸਦੇ ਆ ਕਿ ਉਹ ਅਪਾਹਜ ਹੈ। ਅ, ਦਿਖਾਉਂਦੇ ਆ ਤਸਵੀਰਾਂ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਤਾਂ ਦੱਸ ਦਈਏ ਕਿ ਪੂਰਾ ਦਾ ਪੂਰਾ ਅ, ਇੱਕ ਪਰਿਵਾਰ ਜਿਹੜਾ ਹੈਗਾ ਉਹ ਇਸ ਹਾਦਸੇ ਦੇ ਵਿੱਚ ਉੱਜੜ ਗਿਆ। ਅ, ਪਿਓ ਪੁੱਤ ਦੋਨਾਂ ਦਾ ਗੋਲੀਆਂ ਮਾਰ ਕੇ ਅ, ਜਿਹੜਾ ਹੈਗਾ ਕਤਲ ਕਰ ਦਿੱਤਾ ਗਿਆ ਹੈ। ਅ, ਦੱਸਿਆ ਜਾ ਰਿਹਾ ਹੈ ਕਿ ਜ਼ਮੀਨ ਜਿਹੜੀ ਹੈ ਦੋ ਸਾਲ ਪਹਿਲਾਂ ਹੀ ਇਹਨਾਂ ਦੇ ਵੱਲੋਂ ਠੇਕੇ ਤੇ ਲਈ ਗਈ ਸੀ ਔਰ ਠੇਕੇ ਤੇ ਅ, ਜ਼ਮੀਨ ਜਿਹੜੀ ਲਈ ਗਈ ਸੀ ਉਹ ਜ਼ਮੀਨ ਪਹਿਲਾਂ ਦੋਸ਼ੀਆਂ ਦੇ ਕੋਲੇ ਠੇਕੇ ਤੇ ਸੀ। ਤਾਂ ਇਸੇ ਗੱਲ ਦੀ ਉਹ ਰੰਜਿਸ਼ ਰੱਖਦੇ ਸਨ ਔਰ ਰੰਜਿਸ਼ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਇਹ ਕਾਰਾ ਜਿਹੜਾ ਹੈਗਾ ਇਹ ਕੀਤਾ ਗਿਆ। ਤਾਂ ਪਰਿਵਾਰ ਦਾ ਹਾਲਾਤ ਜਿਹੜੇ ਆ ਉਹ ਤੁਹਾਨੂੰ ਦਿਖਾ ਰਹੇ ਆ। ਇਹ ਘਰ ਹੈਗਾ। ਅ, ਬੀਬੀ, ਉਹ ਅ, ਕਿੱਥੇ ਹੈ ਇਹਨਾਂ ਦਾ ਬੇਟਾ ਦੂਜਾ? ਤਾਂ ਬਿਲਕੁਲ ਦੱਸ ਦਈਏ ਕਿ ਹੁਣ ਪਰਿਵਾਰ ਦੇ ਵਿੱਚ ਅ, ਸਿਰਫ ਔਰਤਾਂ ਰਹਿ ਗਈਆਂ, ਤਾਂ ਇੱਕ ਅ, ਸ਼- ਪਰਿਵਾਰਕ ਮੈਂਬਰ ਹੈ ਜੋ ਹੈਂਡੀਕੈਪਟ ਹੈ, ਤਾਂ ਉਹ ਚੱਲ ਫਿਰ ਨਹੀਂ ਸਕਦੇ। ਤਾਂ ਪਰਿਵਾਰ ਦਾ ਅ, ਰੋ ਰੋ ਬੁਰਾ ਹਾਲ ਹੈ। ਤਾਂ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਪੂਰੇ ਦਾ ਪੂਰਾ ਹੱਸਦਾ ਖੇਡਦਾ ਪਰਿਵਾਰ ਜਿਹੜਾ ਹੈਗਾ ਉਹ ਇੱਥੇ ਅ, ਖਤਮ ਹੋ ਗਿਆ। ਬਾਈ, ਗੱਲ ਕਰ ਸਕਦੇ ਹੋ?
ਨਾ ਨਾ, ਕੋਈ ਰੰਜਸ ਨਹੀਂ, ਕੋਈ ਰੌਲਾ ਨਹੀਂ ਸੀ। ਅਸੀਂ ਤਾਂ ਠੇਕੇ ਪੈਲੀ ਲਈ ਦੋ ਸਾਲ ਹੋ ਗਏ ਆ, ਕੋਈ ਰੰਜਸ ਨਹੀਂ, ਕੋਈ ਰੌਲਾ ਨਹੀਂ। ਹੁਣ ਤੁਹਾਡੇ ਸਾਹਮਣੇ ਹੀ ਆ, ਮੈਨੂੰ ਤਾਂ ਉਹੀ ਦੋਵੇਂ ਕਰਨ ਵਾਲੇ, ਹੁਣ ਤਾਂ ਕੋਈ ਕਰਨ ਵਾਲਾ ਵੀ ਨਹੀਂ ਰਹਿ ਗਿਆ।
ਸਾਡੀ ਸੁਣਵਾਈ ਹੋਣੀ ਚਾਹੀਦੀ ਆ।
ਨਿੱਕੇ ਨਿੱਕੇ ਜਵਾਕ ਆ, ਉਹਨਾਂ ਨੂੰ ਕੀ ਅਸੀਂ ਖਵਾਵਾਂਗੇ ਤੇ ਕੀ ਕਰਾਂਗੇ ਅਸੀਂ?
ਕੋਈ ਕੱਲ ਜਦੋਂ ਤੁਹਾਡੇ ਨਾਲ ਤੁਹਾਡੇ ਫਾਦਰ ਸਾਹਿਬ ਜਾਂ ਤੁਹਾਡੇ ਬ੍ਰਦਰ ਕੋਈ ਗੱਲ ਕਰਦੇ ਹੋਣ, ਜਦੋਂ ਤੁਸੀਂ ਜ਼ਮੀਨ ਠੇਕੇ ਤੇ ਲਈ ਹੈ, ਪਹਿਲਾਂ ਉਹਨਾਂ ਕੋਲੇ ਠੇਕੇ ਤੇ ਸੀ?
ਹਾਂਜੀ, ਪਹਿਲਾਂ ਸੀ, ਦੋ ਢਾਈ ਸਾਲ ਪਹਿਲਾਂ ਉਹਨਾਂ ਕੋਲ ਸੀ ਤੇ ਬਾਅਦ 'ਚ ਠੇਕੇਦਾਰਾਂ ਨੇ ਸਾਨੂੰ ਦੇਤੀ। ਹਾਂਜੀ।
ਤੇ ਇਹ ਪਤਾ ਲੱਗਿਆ ਕਿ ਇਸੇ ਗੱਲ ਦੀ ਰੰਜਿਸ਼ ਰੱਖਦੇ ਸੀ?
ਪਤਾ ਨਹੀਂ, ਇੰਨਾ ਨਹੀਂ ਪਤਾ, ਹੁਣ ਉਹਨਾਂ ਨੂੰ ਹੀ ਪਤਾ ਕੀ ਹੈ ਕੀ ਨਹੀਂ। ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੋਈ ਪਹਿਲਾਂ।
ਪਹਿਲਾਂ ਕੋਈ ਲੜਾਈ ਝਗੜਾ ਆਪਸ ਵਿੱਚ ਬੋਲ ਬੁਲਾਰਾ ਹੋਇਆ?
ਕੋਈ ਲੜਾਈ ਝਗੜਾ ਨਹੀਂ, ਕੋਈ ਬੋਲ ਬੋਲ ਇਹ ਤਾਂ ਪਤਾ ਨਹੀਂ, ਉਹ ਤਾਂ ਪਾਣੀ ਲਾਉਂਦਾ ਸੀ, ਹੁਣ ਕੀ ਪਤਾ ਕੀ ਕਾਰਨ ਸਾਹਮਣੇ ਆ। ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਜਿਨ੍ਹਾਂ ਨੇ ਐਵੇਂ ਦਿਨ ਦਿਹਾੜੇ ਮਾਰਤਾ। ਅਸੀਂ ਤਾਂ ਕਾਹੇ ਜੋਗੇ ਨਹੀਂ ਰਹਿ ਗਏ।
ਬੱਚੇ ਕਿੱਦਾਂ ਪਾਲਣੇ ਆ?
ਬੱਚੇ ਕਿੱਦਾਂ ਪਾਲਣੇ ਆ ਅਸੀਂ?
ਸਾਡੀ ਸੁਣਵਾਈ ਹੋਣੀ ਚਾਹੀਦੀ ਆ।
ਚਾਹੀਦੀ ਆ।
ਸਾਡੀ ਆਪਦੀ ਜ਼ਮੀਨ ਵੀ ਹੈਗੀ, ਅਸੀਂ ਆਪ ਵੀ ਵਾਹੀ ਕਰਦੇ ਸਾਂ, ਸਾਡੀ ਆਪਦੀ ਜ਼ਮੀਨ ਵੀ ਹੈਗੀ ਆ।
ਸਾਡੀ ਹੈਗੀ ਤੀ ਤਿੰਨ ਤਿੰਨ ਕਿੱਲੇ ਤਿੰਨ ਕਿੱਲੇ ਜ਼ਮੀਨ
ਹਾਂਜੀ, ਸਾਡੀ ਸਾਡੀ
ਢਾਈ ਕਿੱਲੇ, ਢਾਈ ਕਿੱਲੇ ਜ਼ਮੀਨ ਸਾਡੀ ਆਪਦੀ ਆ। ਢਾਈ ਕੀ ਢਾਈ ਕਿੱਲੇ
ਨਹੀਂ, ਢਾਈ ਢਾਈ।
ਢਾਈ
ਤੇ ਇਹ ਜਿਹੜੀ ਹੈ ਇਹ ਠੇਕੇ ਤੇ ਲਈ ਸੀ? ਕਿੰਨੀ ਜ਼ਮੀਨ ਠੇਕੇ ਤੇ ਲਈ ਹੋਈ ਸੀ?
ਠੇਕੇ ਤੇ ਸਾਢੇ ਨੌ ਕਿੱਲੇ, ਸਾਢੇ ਨੌ ਕਿੱਲੇ।
ਸਾਢੇ ਨੌ
ਤੇ ਲੁਧਿਆਣੇ ਦੇ ਰਹਿਣ ਵਾਲੇ ਜਿਨ੍ਹਾਂ
ਇਹ ਲੁਧਿਆਣੇ ਦੇ ਰਹਿਣ ਵਾਲੇ।
ਲੁਧਿਆਣੇ ਦੇ ਰਹਿਣ ਵਾਲੇ ਆ।
ਉਹ ਆਏ ਆਏ
ਹਾਂਜੀ, ਲੁਧਿਆਣੇ ਦੇ।
ਤਾਂ ਬਿਲਕੁਲ ਅ, ਤੁਸੀਂ ਦੇਖ ਸਕਦੇ ਹੋ ਪਰਿਵਾਰਕ ਪਰਿਵਾਰ ਦੇ ਵਿੱਚ ਇੱਕ ਹੀ ਅ, ਮਰਦ ਜਿਹੜਾ ਇਸ ਟਾਈਮ ਹੈਗਾ ਔਰ ਉਹ ਵੀ ਅਪਾਹਜ ਹੈਗਾ। ਤਾਂ ਕੱਲ ਜੋ ਗੋਲੀकांਡ ਹੋਇਆ, ਜੋ ਜਿਸ ਤਰ੍ਹਾਂ ਦੇ ਨਾਲ ਅ, ਜਿਹੜੀਆਂ ਗੋਲੀਆਂ ਚੱਲੀਆਂ, ਤਾਂ ਉਸ ਦੇ ਵਿੱਚ ਇੱਕ ਪੂਰਾ ਹੱਸਦਾ ਖੇਡਦਾ ਪਰਿਵਾਰ ਜਿਹੜਾ ਹੈਗਾ ਉਹ ਉੱਜੜ ਗਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਹਲਕੇ ਦੇ ਪਿੰਡ ਪਾਕਾ ਤੋਂ। ਹਾਲਾਂਕਿ ਪੁਲਿਸ ਦੇ ਵੱਲੋਂ ਮਾਮਲਾ ਜਿਹੜਾ ਹੈਗਾ ਉਹ ਦਰਜ ਕਰ ਲਿਆ ਗਿਆ। ਇਹ ਵੀ ਪਤਾ ਲੱਗਿਆ ਕਿ ਸ਼ਾਇਦ ਇੱਕ ਸ਼ਖਸ ਨੂੰ ਪੁਲਿਸ ਨੇ ਕਾਬੂ ਵੀ ਇਸ ਦੇ ਵਿੱਚੋਂ ਕਰ ਲਿਆ, ਪਰ ਇਸ ਸਭ ਦੇ ਅ, ਬਾਵਜੂਦ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਪੂਰਾ ਪਰਿਵਾਰ ਜਿਹੜਾ ਹੈਗਾ ਉਹ ਉੱਜੜ ਗਿਆ।
ਹਾਂਜੀ। ਨਹੀਂ, ਅਜੇ ਤੱਕ ਤਾਂ ਨਹੀਂ ਆਈ ਕੋਈ ਵੀ। ਹਾਂਜੀ, ਇਹਨਾਂ ਨਹੀਂ ਮੈਨੂੰ ਪਤਾ, ਮੈਂ ਤਾਂ ਹੁਣ ਇੱਥੇ ਆ। ਇਹ ਤਾਂ ਮੇਨ ਬੰਦਿਆਂ ਨੂੰ ਪਤਾ ਹੈ, ਮੈਂ ਤਾਂ ਘਰੇ ਬੈਠਾ। ਹਾਂਜੀ। ਨਹੀਂ, ਇੰਨਾ ਨਹੀਂ ਮੈਨੂੰ ਪਤਾ ਕਿੱਥੇ ਹੋ ਰਿਹਾ ਕਿੱਥੇ ਨਹੀਂ, ਇੰਨਾ ਨਹੀਂ ਮੈਨੂੰ ਪਤਾ। ਹਾਂਜੀ, ਮੈਂ ਬ੍ਰਦਰ ਹਾਂ, ਛੋਟਾ ਮੈਂ। ਹਾਂਜੀ, ਉਮਰ ਹੈਗੀ ਹੈ ਚੌਵੀ ਕੁ ਸਾਲ ਦੇ ਲਾਗੇ। ਮੇਰਾ ਨਾਂ ਗੁਰਮੀਤ ਸਿੰਘ। ਹਾਂਜੀ।
ਤਾਂ ਬਿਲਕੁਲ ਅ, ਤਸਵੀਰਾਂ ਜਿਹੜੀਆਂ ਉਹ ਪਾਕਾਂ ਤੋਂ ਤੁਹਾਨੂੰ ਦਿਖਾ ਰਹੇ ਹਾਂ। ਜਲਾਲਾਬਾਦ ਹਲਕੇ ਦਾ ਪਾਕਾ ਪਿੰਡ ਹੈ, ਜਿੱਥੇ ਕੱਲ ਗੋਲੀਆਂ ਮਾਰ ਕੇ ਇੱਕ ਪਿਓ ਪੁੱਤ ਦਾ ਖੇਤਾਂ ਦੇ ਵਿੱਚ ਹੀ ਕਤਲ ਕਰ ਦਿੱਤਾ ਗਿਆ ਜਦ ਉਹ ਆਪਣੀ ਜ਼ਮੀਨ ਨੂੰ ਪਾਣੀ ਲਾ ਰਹੇ ਸਨ। ਤਾਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਪਿੰਡ ਪਾਕਾ ਤੋਂ ਦਿਖਾਈਆਂ, ਜਿੱਥੇ ਹੁਣ ਤੋਂ ਕੁਝ ਹੀ ਸਮੇਂ ਬਾਅਦ ਪੋਸਟਮਾਰਟਮ ਤੋਂ ਬਾਅਦ ਦੋਨੇ ਡੈੱਡ ਬਾਡੀਜ਼ ਪਹੁੰਚਣਗੀਆਂ ਔਰ ਅੰਤਿਮ ਅ, ਜਿਹੜੀਆਂ ਰਸਮਾਂ ਹੈਗੀਆਂ ਉਹ ਕੀਤੀਆਂ ਜਾਣਗੀਆਂ। ਤਾਂ ਦੱਸ ਦਈਏ ਕਿ ਕੱਲ ਦੇ ਘਟਨਾਕ੍ਰਮ ਦੇ ਵਿੱਚ ਇੱਕ ਪੂਰੇ ਦਾ ਪੂਰਾ ਪਰਿਵਾਰ ਜਿਹੜਾ ਹੈਗਾ ਉਹ ਬਰਬਾਦੀ ਦੀ ਕਗਾਰ ਤੇ ਪਹੁੰਚ ਗਿਆ, ਕਿਉਂਕਿ ਘਰ ਦੇ ਵਿੱਚ ਹੁਣ ਕੋਈ ਵੀ ਮਰਦ ਜਿਹੜਾ ਨਹੀਂ ਰਹਿ ਗਿਆ। ਜੋ ਇੱਕ ਅ, ਸ਼ਖਸ ਹੈਗਾ ਤਾਂ ਉਹ ਵੀ ਅਪਾਹਜ ਹੈ, ਉਹ ਚੱਲ ਫਿਰ ਨਹੀਂ ਸਕਦਾ। ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾਈਆਂ ਪਿੰਡ ਪਾਕਾਂ ਤੋਂ।